ਮੇਰੀ ਗੱਲ ਸੁਣੋ।
ਹਾਂਜੀ।
ਤਾਈ ਜੀ ਨਾਲ ਹੁਣ ਗੱਲ ਕਰ ਲਿਓ ਸਾਰੀ।
ਠੀਕ ਹੈ।
ਇੱਕ ਤੇ ਦਲਜੀਤ ਹੋਣਾ ਨੇ ਕਿੱਦਾਂ ਆਉਣਾ ਵਾ ਤੇ ਕਿੱਦਾਂ ਰੋਟੀ ਪਾਣੀ ਦਾ ਸਾਰਾ, ਤੇ ਦੂਜੀ ਗੱਲ ਇਹ ਵੀ ਲਵਲੀ ਦੇ ਵਿਆਹ ਦੀ ਵੀ ਗੱਲ ਕਰਨੀ ਆ, ਠੀਕ ਹੈ ਨਾ?
ਆਹੋ।
ਜਿਹੜਾ ਜ਼ਰੂਰੀ ਕੰਮ ਆ ਨਾ, ਉਹ ਗੱਲ ਜ਼ਰੂਰ ਕਰਕੇ ਜਾਣੀ।
ਚਲੋ ਕੋਈ ਨਹੀਂ, ਮੈਂ ਕਰ।
ਆਹੋ, ਕੋਈ ਕੁੜੀ ਕੜੀ ਵੇਖੋਗਾ, ਉਹਦਾ ਵਿਆਹ ਕਰੋ ਵਿਚਾਰੇ ਦਾ ਇੱਕ।
ਆਹੋ, ਉਹ ਤੇ ਹੈਗਾ ਹੈ।
ਤਾਈ ਜੀ, ਤਾਈ ਜੀ, ਮਾਰੋ ਆਵਾਜ਼ ਭਲਾ, ਵੇਖੋ ਘਰੇ।
ਭੂਆ ਜੀ।
ਲੈ ਘਰੇ ਹੀ ਆ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ।
ਠੀਕ ਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ, ਆ ਜਾਓ।
ਚਲੋ।
ਹੋਰ ਜੋਤ, ਠੀਕ ਠਾਕ ਪਰਿਵਾਰ ਸਭ?
ਹਾਂਜੀ ਭੂਆ ਜੀ, ਸਾਰਾ ਹੀ ਠੀਕ ਠਾਕ ਹੈ, ਤੁਸੀਂ ਦੱਸੋ?
ਚਲੋ। ਹਾਂ ਵਧੀਆ, ਆਪਣੇ ਵੀ ਠੀਕ ਠਾਕ। ਪਾਣੀ ਲਿਆਵਾਂ ਪਹਿਲਾਂ?
ਨਹੀਂ ਨਹੀਂ।
ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ ਹੈਗੀ।
ਅੱਛਾ ਅੱਛਾ।
ਅਸੀਂ ਤਾਂ ਉਦਾਂ ਆਏ ਹਾਂ ਘੜੀ, ਮੈਂ ਕਿਹਾ ਚੱਲ ਨਾਲੇ ਮਿਲ ਕੇ ਲਾਉਂਦੇ ਆ ਤੇ ਨਾਲੇ ਇੱਕ ਦੋ ਕੰਮ ਸੀਗੇ ਤੁਹਾਡੇ ਨਾਲ।
ਚਲੋ ਵਧੀਆ ਕੀਤਾ ਸਗੋਂ ਕੇ ਆ ਗਏ ਤੇ ਰੌਣਕ ਲੱਗ ਗਈ ਘਰ।
ਹਾਂਜੀ।
ਹਾਂਜੀ ਹਾਂਜੀ।
ਮੈਂ
ਪਹਿਲਾ ਕੰਮ ਤੇ ਤਾਈ ਜੀ ਅਸੀਂ ਇਹ ਆਏ ਤੁਹਾਡੇ ਵੱਲ ਵੀ ਦਲਜੀਤ ਵੀਰ ਦਾ ਇੱਕ ਦਿਨ ਆਇਆ ਸੀ ਮੈਨੂੰ ਫੋਨ।
ਅੱਛਾ।
ਕੱਲ ਸ਼ਾਮੀ ਫੋਨ ਕਰਨ ਦੇ ਸੀਗੇ ਤੇ ਕਹਿਣ ਦੇ ਸੀਗੇ ਵੀ ਕਿਸੇ ਦਿਨ ਉਹਨਾਂ ਸਾਰਿਆਂ ਨੇ ਆਉਣਾ ਵਾ।
ਚੱਲ ਜੀ ਸਦਕੇ ਸਗੋਂ ਆਉਣ ਹੈਂ।
ਹਾਂ, ਨਹੀਂ ਨਹੀਂ, ਮੈਂ ਤੇ ਆਖਿਆ ਸੀ, ਮੈਂ ਕਿਹਾ ਵੀ ਤੁਸੀਂ ਆਓ ਸਗੋਂ ਮਿਲ ਗਿਲ ਕੇ ਜਾਓ, ਤੇ ਮੈਂ ਕਿਹਾ ਸਾਨੂੰ ਵੀ ਪਤਾ ਲੱਗੇ ਵੀ ਸਾਡੇ ਭੈਣ ਭਰਾ ਆਉਂਦੇ ਸਾਡੇ ਕੋਲ।
ਹਾਂ ਹਾਂ। ਹਾਂ, ਕਦੋਂ ਦੇ ਉਡੀਕਣ ਡਏ ਹਾਂ ਕਿਤੇ ਵਿਆਹ ਕਰਵਾ ਕੇ ਮੁੜ ਕੇ ਕਦੋਂ ਦੇ ਆਏ ਨਹੀਂ, ਤੇ ਹੁਣ ਸਗੋਂ ਮਿਲਣ ਆਉਣਗੇ ਤਾਂ ਸਾਨੂੰ ਚਾਅ ਦੂਣਾ ਚੜ ਜਾਣਾ ਹੈ ਵਿਆਹ।
ਹੋਰ ਕੀ। ਹਾਂਜੀ। ਮੈਂ ਤਾਂ ਸਗੋਂ ਆਖਿਆ, ਮੈਂ ਕਿਹਾ ਰਾਤੀ ਰਹਿਓ ਨਾਲੇ, ਤੇ ਕਹਿੰਦੇ ਸੀ ਵੀ ਤੁਹਾਨੂੰ ਪਤਾ ਹੁਣ ਸਾਰਿਆਂ ਨੇ ਆਉਣਾ ਵਾ ਤੇ ਫਿਰ ਰਾਤ ਰਹਿਣਾ ਔਖਾ ਹੁੰਦਾ ਵਾ।
ਹਾਂ। ਅੱਛਾ।
ਉਦਾਂ ਕਹਿੰਦੇ ਸੀ ਵੀ ਸਾਲ ਦਿਹਾੜੀ ਆਵਾਂਗੇ।
ਹੂੰ ਹੂੰ। ਠੀਕ ਆ।
ਤੇ ਮੈਂ ਜੋਤ ਨੂੰ ਕਹਿਣ ਡਿਆ ਸੀਗਾ, ਮੈਂ ਕਿਹਾ ਤੁਸੀਂ ਤਿਆਰੀ ਤੇ ਕਰਨੀ ਆ ਉਹਨਾਂ ਦੇ ਆਏ ਦੀ, ਤੇ ਚਲੋ ਰੋਟੀ ਪਾਣੀ ਦਾ ਇਕੱਠੇ ਹੀ ਕਰ ਲਿਓ।
ਹੂੰ।
ਹਨਾ ਜੋਤ, ਕਿੱਦਾਂ, ਠੀਕ ਆ ਨਾ?
ਅੱਛਾ ਅੱਛਾ।
ਹਾਂਜੀ ਭੂਆ ਜੀ, ਅਸੀਂ ਡਏ ਹੀ ਸਲਾਹ ਕਰਨ ਵੀ ਇਦਾਂ ਹੀ ਕਰ ਲਈਏ। ਜੇ ਹੁਣ ਮੈਂ ਵੀ ਉੱਥੇ ਘਰ ਵੱਖਰੀ ਰੋਟੀ ਬਣਾਉਂਗੀ, ਤੁਸੀਂ ਵੀ ਬਣਾਓਗੇ, ਤੇ ਕੀ ਫਾਇਦਾ ਹੋਣਾ ਵਾ? ਬਾਕੀ ਜਿੱਦਾਂ ਤੁਸੀਂ ਕਹਿੰਦੇ ਜੇ ਨਾ, ਉਦਾਂ ਹੀ ਕਰ ਲਾਂਗੇ।
ਨਹੀਂ ਜੋਤ, ਗੱਲ ਤੇਰੀ ਸਹੀ ਆ। ਪਤਾ ਕੀ ਆ, ਸਾਰੇ ਦਿਨ 'ਚ ਟਾਈਮ ਕਿੰਨਾ ਕੁ ਹੁੰਦਾ ਆ। ਚੱਲ ਉਧਰੋਂ ਚਾਹ ਪੀ ਆਉਣਗੇ ਤੇ ਮੁੜ ਕੇ ਇੱਥੇ ਰੋਟੀ ਪਾਣੀ ਖਾ ਲੈਣਗੇ, ਫਿਰ ਜਾਣ ਲੱਗੇ ਮੈਂ ਚਾਹ ਬਣਾ ਦਊਂਗੀ ਹੈਂ।
ਹਾਂਜੀ। ਚਲੋ ਕੋਈ ਨਹੀਂ ਭੂਆ ਜੀ, ਇਦਾਂ ਕਰ ਲਾਂਗੇ। ਨਾਲੇ ਇਹ ਆ ਵੀ ਉਹ ਵੀ ਘੜੀ ਬਹਿ ਜਾਣਗੇ ਤੇ ਅਸੀਂ ਗੱਲਾਂ ਬਾਤਾਂ ਕਰ ਲਾਂਗੇ।
ਨਾਲੇ ਸਗੋਂ ਪਤਾ ਕੀ ਆ, ਤੁਸੀਂ ਮੁੜ ਕੇ ਇੱਥੇ ਰਹੇਂਗੀ ਨਾਲ ਮੇਰੇ ਤੇ ਫਿਰ ਕੰਮ ਕੁਮ ਕਰਵਾ ਕੇ ਸੌਖਾ ਹੋ ਜਾਊਗਾ ਕਰਨਾ।
ਨਹੀਂ, ਜੋਤ ਸਵੇਰੇ ਸੌਖੇ ਆ ਜਾਊਗੀ ਤੁਹਾਡੇ ਕੋਲ।
ਹਾਂ, ਨਹੀਂ ਚੱਲ ਕੋਈ ਗੱਲ ਨੀ, ਜਦੋਂ ਪ੍ਰਾਹੁਣੇ ਆਉਣਗੇ ਨਾ ਚਾਹ ਪਾਣੀ ਪਿਆ ਕੇ ਨਾਲ ਹੀ ਫਿਰ ਲੈ ਆਇਓ।
ਹਾਂਜੀ। ਆਹ ਤਿਆਰੀ ਤੁਰੀ ਕਰਾ ਦੇਣਗੇ ਨਾ ਸਾਰੀ ਤੁਹਾਡੇ ਨਾਲ।
ਹਨਾ।
ਹਾਂਜੀ।
ਆਹੋ, ਤੇ ਪਹਿਲੋਂ ਚੱਲ ਆ ਜਾਈ ਹਨਾ ਘੜੀ। ਤੇ
ਨਹੀਂ ਨਹੀਂ, ਕੋਈ ਨਹੀਂ ਭੂਆ ਜੀ, ਉਹ ਤੇ ਮੈਂ ਕਰਵਾ ਦੂੰਗੀ। ਮੈਨੂੰ ਇਹੀ ਹੀ ਵੀ ਅਸੀਂ ਇੱਕ ਦੂਜੇ ਨਾਲ ਸਲਾਹ ਕਰ ਲਈਏ ਤੇ ਫੇਰ ਹੀ ਕੋਈ ਕੰਮ ਸਿਰੇ ਚੜੂਗਾ। ਤੇ ਬਾਕੀ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਉਹ ਆਪਣੇ ਘਰ ਵਧੀਆ ਨੇ, ਇਕੱਠੇ ਹੋ ਗਏ ਸਾਰੇ ਜਣੇ।
ਹੂੰ। ਹਾਂ।
ਤਾਈ ਜੀ ਦਾ ਵੀ ਸੁਭਾਅ ਬਦਲ ਗਿਆ, ਤੇ ਜੇ ਭੂਆ ਜੀ ਉਹਨਾਂ ਦਾ ਸੁਭਾਅ ਨਾ ਨਾ ਬਦਲਦਾ ਤੇ ਘਰ ਪਤਾ ਨਹੀਂ ਕੀ ਹੋ ਜਾਣਾ ਸੀ। ਜੇ ਵੀਰ ਜੀ ਆ ਤੇ ਉਹਨਾਂ ਦਾ ਵੀ ਸੁਭਾਅ ਥੋੜਾ ਗਰਮ ਆ, ਤੇ ਤਾਈ ਜੀ ਤੇ ਤੁਹਾਨੂੰ ਪਤਾ ਹੀ ਅੱਗੇ ਕੀ ਕਰਦੇ ਰਹੇ ਆ, ਤੇ ਦੋਵੇਂ ਜਾਣੇ ਗਰਮ ਸੁਭਾਅ ਦੇ ਤੇ ਰਲੇ ਇੱਕ ਦੂਜੇ ਨਾਲ ਦੋਵੇਂ ਹੀ ਨਾ।
ਹੂੰ ਹੂੰ।
ਪਰ ਇਹ ਆ ਵੀ ਇੰਨੀ ਕੁ ਠੋਕਰ ਲੱਗਣ ਨਾਲ ਨਾ ਇਹਨਾਂ ਨੂੰ ਅਕਲ ਆ ਗਈ ਆ।
ਚੱਲ ਸ਼ੁਕਰ ਹੋਇਆ ਪਰਮਾਤਮਾ ਦਾ, ਸਮਝ ਤੇ ਆ ਗਈ। ਪੁੱਤ ਕੀ ਕਹਿੰਦੇ ਹੁੰਦੇ ਆ, ਦੇਰ ਆਏ ਦਰੁਸਤ ਆਏ। ਚੱਲ ਹੁਣ ਆਪਣਾ ਘਰ ਬਾਰ ਸਾਂਭਣਗੀਆਂ ਦੋਵੇਂ, ਰਲ ਮਿਲ ਕੇ ਰਹਿਣਗੀਆਂ ਤੇ ਸਾਨੂੰ ਵੀ ਚਾਅ ਹੀ ਆ। ਤੇ ਉੱਦਾਂ ਇਹ ਆ, ਲੋਕੀ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਇਹਨਾਂ ਦਾ ਕੀ ਖਿਆਲ ਵੀ ਸਾਨੂੰ ਪਤਾ ਨਹੀਂ ਲੱਗਦਾ ਕੁਛ ਉੱਥੇ।
ਹੋਰ ਕੀ ਹੈ। ਹੋਰ ਕੀ ਆ ਭੂਆ ਜੀ, ਨਾ ਤੇ ਕਿਸੇ ਦੇ ਘਰ ਆਉਂਦੇ ਹੀ ਨਾ ਜਾਂਦੇ ਹੀ, ਬਸ ਆਪਣੇ ਘਰ ਹੀ ਇੱਕ ਦੂਜੇ ਨੂੰ ਗੱਲਾਂ ਕਰੀ ਜਾਣੀਆਂ।
ਹੂੰ ਹੂੰ ਹੂੰ
ਨਾਲੇ ਕੰਮ ਤੋਂ ਕਾਹਦੀ ਲੜਾਈ, ਕਿੰਨਾ ਕੁ ਕੰਮ ਹੁੰਦਾ ਆ ਕਿਤੇ, ਐਵੇਂ ਝੱਟ ਹੀ ਲੜ ਪੈਂਦੀਆਂ ਰਹੀਆਂ ਵਾ।
ਹੂੰ ਹੂੰ
ਉਦਣ ਮੈਂ ਗਈ ਸੀ ਤੇ ਮੇਰੇ ਸਾਹਮਣੇ ਬਥੇਰੇ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਕਰਨ ਡੀਆਂ ਸੀ।
ਹੂੰ।
ਫਿਰ ਮੈਂ ਕਿਹਾ ਕਿ ਮੈਨੂੰ ਕੀ ਲੋੜ ਹੈ ਇਹਨਾਂ ਦੇ ਵਿੱਚ ਬੋਲਣ ਦੀ, ਕੱਲ ਨੂੰ ਇਕੱਠੀਆਂ ਹੋ ਗਈਆਂ ਫਿਰ ਮੈਨੂੰ ਬੁਰਿਆਂ ਬਣਾਉਣਗੀਆਂ।
ਨਹੀਂ ਤੇ ਤੇਰੇ ਸਾਹਮਣੇ ਸਾਨੂੰ ਥੋੜੀਆਂ ਗੱਲਾਂ ਕਰਦੇ ਹੁੰਦੇ ਸੀ, ਕੋਈ ਛੱਡਿਆ ਫੱਕਾ?
ਹੋਰ ਕੀ।
ਜਦੋਂ ਜਾਣਾ ਕਿਤੇ ਵੰਨ ਸਵੰਨੀਆਂ ਗੱਲਾਂ, ਵਿੱਚੇ ਮੈਨੂੰ ਪਾਉਣਾ ਤੇ ਵਿੱਚੇ ਮੇਰੇ ਨਿਆਣਿਆਂ ਨੂੰ ਪਾਉਣਾ ਹੈਂ, ਤੇ ਕਿਤੇ ਲਵਲੀ ਵੱਲੋਂ ਵੀ ਇੰਨੀਆਂ ਗੱਲਾਂ ਕਰਨੀਆਂ। ਚੱਲ ਉਹ ਤਾਂ ਹੁਣ ਨਾ ਸਭ ਕੁਝ ਅਸੀਂ ਕਿਹਾ ਵੀ ਚਲੋ ਮਿੱਟੀ ਪੋ ਛੱਡ ਹੀ ਦਿਓ ਹਨਾ, ਅਸੀਂ ਨਹੀਂ ਇੱਧਰ ਆਉਂਦੇ, ਇਹ ਆਪਣੇ ਘਰ ਰਾਜੀ ਖੁਸ਼ੀ ਰਹਿਣ ਬਸ।
ਹਾਂਜੀ। ਹੋਰ ਕੀ ਆ ਭੂਆ ਜੀ, ਮੈਨੂੰ ਤੇ ਆਪ ਬੜੀ ਖੁਸ਼ੀ ਆ ਵੀ ਇਹਨਾਂ ਦਾ ਸੁਭਾਅ ਬਦਲ ਗਿਆ। ਸਭ ਤੋਂ ਵੱਡੀ ਗੱਲ ਤੇ ਇਹ ਹੀ ਵੀ ਇਹਨਾਂ ਦਾ ਸੁਭਾਅ ਬਦਲ ਜੇ। ਜੇ ਹੁਣ ਆਪਣੇ ਘਰ ਠੀਕ ਠਾਕ ਰਹਿਣਗੇ ਤੇ ਸਾਨੂੰ ਕਿਹੜਾ ਵਾ।
ਉਦਾਂ ਤਾਈ ਜੀ ਦਲਜੀਤ ਵੀ ਮੇਰੇ ਨਾਲ ਥੋੜੀ ਬਹੁਤੀ ਗੱਲ ਕਰ ਲੈਂਦਾ ਨਾ, ਤੇ ਮੈਨੂੰ ਕੱਲ ਡਿਆ ਸੀ ਕਹਿਣ, ਕਹਿੰਦਾ ਵੀ ਘਰ ਦਾ ਵੀ ਜਿੰਨਾ ਵੀ ਹਿਸਾਬ ਕਿਤਾਬ ਆ ਨਾ ਸਾਰਾ ਮੈਂ ਹੁਣ ਡੈਡੀ ਨੂੰ ਦੇ ਦੇਣਾ ਵਾ।
ਅੱਛਾ। ਹੂੰ।
ਮੈਂ ਤੈਨੂੰ ਆਖਿਆ, ਮੈਂ ਕਿਹਾ ਅਜੇ ਤੇ ਤਾਇਆ ਜੀ ਆਪ ਹੀ ਕਰਦੇ ਸਾਰਾ ਕੰਮ ਤੇ ਕਰ ਵੀ ਸਕਦੇ ਆ। ਤੇ ਮੈਂ ਕਿਹਾ ਤੈਨੂੰ ਕੀ ਲੋੜ ਆ ਟੈਨਸ਼ਨ ਲੈਣ ਦੀ ਨਹੀਂ, ਮੈਂ ਕਿਹਾ ਤੂੰ ਚੁੱਪ ਕਰਕੇ ਸਾਰਾ ਹਿਸਾਬ ਉਹਨਾਂ ਨੂੰ ਦੇ ਤੇ ਆਪੇ ਜਿੱਦਾਂ ਕਰਨ ਨਾ ਕਰਨ, ਹੈ ਕਿ ਨਹੀਂ?
ਹਾਂ ਹਾਂ। ਹੂੰ ਹੂੰ। ਹਾਂ ਨਹੀਂ ਚੱਲ ਸਿਆਣੇ ਆ ਉਹ ਵੀ, ਕੋਈ ਗੱਲ ਨੀ, ਨਾਲੇ ਪਿਓ ਦਾ ਫਰਜ਼ ਬਣਦਾ ਆ, ਜਿਹੜੇ ਪੈਸੇ ਦਾ ਹਿਸਾਬ ਕਿਤਾਬ ਆ ਨਾ ਉਹਨੂੰ ਦੇ ਦੇ, ਕੋਈ ਗੱਲ ਨਹੀਂ।
ਹੂੰ। ਬਿਲਕੁਲ ਬਿਲਕੁਲ। ਹੂੰ
ਤੇ ਚੱਲ ਇਹ ਆ ਵੀ ਹੁਣ ਉਹ ਵੀ ਸਮਝਦਾਰ ਸਿਆਣੇ ਆ, ਅੱਗੋਂ ਇਹਨੂੰ ਵਰਤਣ ਨੂੰ ਦੇਣਗੇ ਹੀ, ਆਖਣਗੇ ਨਾ ਵੀ ਮੁੰਡਾ।
ਹੂੰ। ਉਹ ਨਹੀਂ, ਉਹ ਤੇ ਬਥੇਰਾ ਕਰਦੇ ਆ, ਨਾਲੇ ਹੁਣ ਬਥੇਰਾ ਕੁਛ ਉਹਨਾਂ ਵੇਖ ਲਿਆ ਵਾ ਆਪਣੀ ਜ਼ਿੰਦਗੀ 'ਚ, ਹੁਣ ਐਡੀ ਛੇਤੀ ਟੁੱਟਣ ਵਾਲਾ ਨਹੀਂ ਉਹ ਪਰਿਵਾਰ।
ਹਾਂ ਹਾਂ। ਵੇਖ ਲਿਆ ਹਾਂ। ਹੂੰ। ਨਹੀਂ ਚੰਗਾ ਹੋ ਗਿਆ ਸੋਨਾ ਦਲਜੀਤ ਆ ਗਿਆ।
ਤੇ ਇੱਕ ਨਾ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ ਆਪਾਂ।
ਦੱਸ ਦਿਓ ਨਾ।
ਮੈਂ ਤੇ ਲਵਲੀ ਵੀਰ ਨੂੰ ਵੀ ਉੱਦਾਂ ਸਮਝਾਇਆ ਸੀਗਾ, ਤੇ ਤੁਹਾਡੇ ਨਾਲ ਵੀ ਗੱਲ ਕਰਨੀ ਆ ਵੀ ਹੁਣ ਲਵਲੀ ਦਾ ਕੁਛ ਸੋਚੀਏ ਆਪਾਂ, ਹਨਾ?
ਹੂੰ। ਆਹੋ ਆਹੋ, ਮੈਂ ਤਾਂ ਆਪ ਚਾਹੁੰਦੀ ਆ ਵੀ ਵੇਖ ਲਈਏ ਹੁਣ ਛੁੱਟੀ ਆਇਆ ਆ ਤੇ ਚੱਲ ਕਿਤੇ ਕੁੜੀ ਵੇਖੀਏ ਕੋਈ ਹਨਾ ਉਹਦਾ ਵੀ ਵਿਆਹ।
ਹਾਂਜੀ। ਘਰ ਆਇਆ ਸੀਗਾ ਉੱਥੇ ਪਿੰਡ, ਤੇ ਮੈਂ ਉਹਨੂੰ ਤੇ ਆਖਿਆ, ਮੈਂ ਕਿਹਾ ਵੀ ਚੱਲ ਹੁਣ ਤੁਸੀਂ ਕੁਛ ਸੋਚੋ ਆਪਣਾ ਵੀ ਵਿਆਹ ਵਿਊ ਕਰੋ ਤੇ ਚਲੋ ਆਪਣਾ ਪਰਿਵਾਰ ਤੋਰੋਗਾ।
ਅੱਛਾ। ਹੂੰ। ਹਾਂ।
ਤੇ ਅੜਦਾ ਸੀ ਥੋੜਾ ਜਿਹਾ, ਕਹਿੰਦਾ ਨਹੀਂ ਨਹੀਂ ਮੈਂ ਅਜੇ ਨਹੀਂ, ਅਜੇ ਚਲੋ ਇੱਕ ਦੋ ਵਾਰੀ ਮੈਨੂੰ ਬਾਹਰੋਂ ਹੋ ਕੇ ਆ ਲੈਣ ਦਿਓ। ਤੇ ਮੈਂ ਕਿਹਾ ਇੰਨਾ ਟਾਈਮ ਲਾਉਣ ਦੀ ਕੀ ਲੋੜ ਆ, ਤੇ ਤੁਸੀਂ ਹੁਣ ਕੋਈ ਲੱਭੋ ਕੁੜੀ, ਸਮਝਾ ਅਸੀਂ ਉਹਨੂੰ ਆਪੇ ਲਵਾਂਗੇ, ਤੁਸੀਂ ਕੁੜੀ ਲੱਭੋ ਤੇ ਉਹਦਾ ਕੰਮ ਕਰੀਏ ਜਿਹੜਾ ਕਰਨ ਵਾਲਾ।
ਨਹੀਂ ਤੇ ਸਮਝਾਈ, ਹਾਂ ਸਮਝਾਈ ਤੂੰ ਉਹਨੂੰ। ਹੂੰ ਹੂੰ। ਚੱਲ ਜੋਤ ਜਬਨ ਤੁਸੀਂ ਵੀ ਧਿਆਨ ਰੱਖਿਓ, ਜੇ ਤੁਹਾਡੇ ਕਿਸੇ ਰਿਸ਼ਤੇਦਾਰਾਂ 'ਚ ਹੋਊਗਾ ਰਿਸ਼ਤਾ ਫਿਰ ਉਹ ਕਰ ਲਾਂਗੇ, ਚੰਗਾ ਹੋਊਗਾ ਤੇ ਉਹ ਕਰ ਲਾਂਗੇ।
ਅਸੀਂ ਤੇ ਤਾਈ ਜੀ ਵੇਖਾਂਗੇ, ਪਰ ਇਹ ਆ ਵੀ ਜਿਹੜੀ ਚੀਜ਼ ਦੀ ਪਰਖ ਤੁਸੀਂ ਤੇ ਤਾਇਆ ਜੀ ਨੇ ਕਰ ਲੈਣੀ ਆ ਨਾ, ਉਹ ਚੀਜ਼ਾਂ ਦਾ ਸਾਨੂੰ ਨਹੀਂ ਪਤਾ ਲੱਗਣਾ।
ਹੂੰ
ਉੱਦਾਂ ਸਾਡੀ ਵੀ ਤਾਂਘ ਹੈਗੀ ਆ ਵੀ ਚਲੋ ਕੋਈ ਪਰਿਵਾਰ ਚੰਗਾ ਹੋਵੇ ਨਾ, ਖਾਨਦਾਨ ਚੰਗਾ ਹੋਵੇ, ਅੱਗੇ ਪਿੱਛੇ ਹੋਵੇ ਤੇ ਫੇਰ ਹੀ ਫਾਇਦਾ ਵਾ, ਹੈ ਕਿ ਨਹੀਂ?
ਹੂੰ ਹੂੰ। ਆਹੋ ਨਹੀਂ ਕੋਈ ਗੱਲ ਨਹੀਂ, ਬਾਕੀ ਨਾ ਕਿਤੇ ਆਪਣੀ ਤਾਈ ਨੂੰ ਫੋਨ ਕਰਕੇ ਨਾ ਸਗੋਂ ਆਪ ਕਹਿ ਦੀ ਵੀ ਤਾਈ ਜੀ ਹੁਣ ਤੁਸੀਂ ਲੱਭੋ ਲਵਲੀ ਵਾਸਤੇ ਕੁੜੀ ਵੇਖੋ।
ਉਹ ਤੇ ਭੂਆ ਜੀ ਮੈਂ ਕਹੂੰਗੀ, ਮੈਨੂੰ ਤੇ ਇਹ ਆ ਵੀ ਤੁਸੀਂ ਕਹੋ, ਜੇ ਤੁਸੀਂ ਦੋਵੇਂ ਜਾਣੀਆਂ ਰਲ ਮਿਲ ਕੇ ਕਰ ਲੋਗੇ ਤੇ ਮੈਨੂੰ ਕੀ ਹੋਣਾ ਵਾ, ਮੈਨੂੰ ਤੇ ਕੋਈ ਫਰਕ ਹੀ ਨਹੀਂ ਪੈਣਾ।
ਚੱਲ ਕੋਈ ਗੱਲ ਨਹੀਂ ਪੁੱਤ, ਹੁਣ ਮੈਂ ਤਾਂ ਕਹਿਣ ਡਈ ਆ ਵੀ ਲਵਲੀ ਤੇਰਾ ਭਰਾ ਆ, ਅਸਲ ਤੇਰੇ ਵੀ ਕੋਈ ਚਾਰ ਰੀਝਾਂ ਹੈਗੇ ਆ ਹਨਾ।
ਹਾਂਜੀ। ਉਹ ਤੇ ਹੈਗੇ ਹੀ ਆ ਭੂਆ ਜੀ, ਅੱਗੇ ਵੀ ਸਾਰੇ ਕੰਮ ਤੁਸੀਂ ਆਪਣੇ ਹੱਥੀਂ ਕੀਤੇ ਆ ਤੇ ਜੇ ਹੁਣ ਵੀ ਕਰ ਲੋਗੇ ਤੇ ਸਾਨੂੰ ਤੇ ਬੜੀ ਖੁਸ਼ੀ ਹੋਣੀ ਆ। ਕੋਈ ਗੱਲ ਨਹੀਂ ਭੂਆ ਜੀ, ਆਉਣਾ ਤੇ ਹੈਗਾ ਹੀ ਆ ਤਾਈ ਜੀ ਹੁਣਾਂ ਨੇ, ਤੇ ਆਪਾਂ ਉਹਨਾਂ ਨਾਲ ਬਹਿ ਕੇ ਸਲਾਹ ਕਰ ਲਾਂਗੇ।
ਹੁਣ ਨਾ ਜੋਤ ਇਸ ਤਰ੍ਹਾਂ ਹੀ ਕਰਨਾ ਆ, ਤੇਰੀ ਤਾਈ ਨੂੰ ਤੇ ਤੇਰੇ ਤਾਏ ਨੂੰ ਅੱਗੇ ਲਾਉਣਾ ਆ।
ਹਾਂਜੀ। ਚਲੋ ਕੋਈ ਨਹੀਂ ਭੂਆ ਜੀ, ਜਿਹੜਾ ਮਰਜ਼ੀ ਕੰਮ ਕਰ ਲੇ, ਸਾਨੂੰ ਤੇ ਖੁਸ਼ੀ ਆ।
ਚੱਲ ਕੋਈ ਗੱਲ ਨਹੀਂ, ਸਾਥ ਅਸੀਂ ਵੀ ਦੇਵਾਂਗੇ, ਪਰ ਉਹ ਕਰਨ ਹੁਣ ਸਾਰੇ ਅੱਗੇ ਲਾ ਕੇ ਕੰਮ।
ਹਾਂਜੀ। ਨਹੀਂ ਨਹੀਂ ਕੋਈ ਨਹੀਂ, ਆਪਾਂ ਉਹਨਾਂ ਨਾਲ ਬਹਿ ਕੇ ਸਲਾਹ ਕਰ ਲਾਂਗੇ, ਜਿੱਦਾਂ ਵੀ ਕਹਿਣਗੇ ਉਦਾਂ ਹੀ ਕਰ ਲਾਂਗੇ।
ਹਾਂ ਹਾਂ।
ਦਲਜੀਤ, ਕਿੱਥੋਂ ਆਇਆ ਵਾਂ?
ਹਾਂਜੀ ਮੰਮੀ।
ਬੜਾ ਚਿਰ ਲਾ ਕੇ ਆਇਆ ਬਾਹਰ।
ਪੈਲੀਆਂ 'ਚੋਂ ਆਇਆ ਮੰਮੀ, ਵੱਟਾਂ ਵੁੱਟਾਂ ਕਰਨੀਆਂ ਮਾੜੀ ਸਿੱਧੀਆਂ ਕੀਤੀਆਂ ਵਾਂ।
ਤੇ ਹੋ ਗਈਆਂ ਵਾ?
ਹਾਂਜੀ ਹਾਂਜੀ।
ਚੱਲ ਨਾਲੇ ਤੇ ਰੋਟੀ ਪਾਣੀ ਖਾ ਤੇ ਨਾਲੇ ਮੈਂ ਤੇਰੇ ਨਾਲ ਪੁੱਤ ਗੱਲ ਕਰਨੀ ਸੀ।
ਹਾਂਜੀ ਹਾਂਜੀ।
ਚੱਲ ਆ ਜਾ, ਅੰਦਰ ਬਹਿ ਕੇ ਗੱਲ ਕਰਦੇ ਆ।
ਆ ਜਾਓ।
ਆ ਜਾ ਪੁੱਤ।
ਹਾਂਜੀ ਮੰਮੀ।
ਵੇਖ ਦਲਜੀਤ, ਤੂੰ ਸਿਆਣਾ ਪੁੱਤ, ਘਰ ਬਾਰ ਅੱਜ ਵੀ ਤੁਹਾਡਾ ਤੇ ਹੋਰ 2 ਸਾਲਾਂ ਨੂੰ ਵੀ ਤੁਹਾਡਾ।
ਹਾਂਜੀ।
ਆਪਣਾ ਘਰ ਤੁਸੀਂ ਸਾਂਭੋ, ਤੁਹਾਨੂੰ ਵੀ ਜ਼ਿੰਮੇਵਾਰੀਆਂ ਦਾ ਪਤਾ ਹੋਊਗਾ ਵੀ ਕਿਹੜੀ ਜ਼ਿੰਮੇਵਾਰੀ ਕਿੱਦਾਂ ਨਿਭਾਉਣੀ ਆ।
ਉਹ ਨਹੀਂ ਮੰਮੀ, ਜ਼ਿੰਮੇਵਾਰੀ ਮੈਂ ਸਾਂਭਣ ਪਿਆ ਹੁਣ ਸਾਰੀਆਂ, ਕੰਮ ਮੈਂ ਸਾਰੇ ਆਪ ਹੀ ਕਰਨੇ ਆ, ਡੈਡੀ ਨੂੰ ਨਹੀਂ ਜਾਣ ਦੇਣਾ ਪੈਲੀ 'ਚ ਹੁਣ।
ਚੱਲ ਕੋਈ ਨਹੀਂ, ਡੈਡੀ ਨੇ ਵੀ ਸਾਰਾ ਦਿਨ ਬਹਿ ਕੇ ਕੀ ਕਰਨਾ ਵਾ, ਤੇਰੇ ਨਾਲ ਥੋੜਾ ਬਹੁਤਾ ਕਰਵਾਇਆ ਕਰਨਗੇ।
ਚਲੋ ਨਾਲ ਚੱਲ ਜਾਣ, ਇਹ ਹੁੰਦਾ ਆਸਰਾ ਜਿਹਾ ਹੋ ਜਾਂਦਾ ਮਾੜਾ ਜਿਹਾ, ਹੋਰ ਕੀ ਹੁਣ।
ਤੇ ਨਾਲੇ ਪੈਸਾ ਧੇਲਾ ਜਿਹੜਾ ਨਾ ਤੂੰ ਆਪ ਰੱਖਿਆ ਕਰ। ਡੈਡੀ ਤੇਰੇ ਨੂੰ ਨਾ ਬਾਹਰ ਅੰਦਰ ਵੀ ਜਾਣਾ ਪੈਂਦਾ ਕਿਸੇ ਦੇ ਨਾਲ, ਫਿਰ ਔਖਾ ਹੋ ਜਾਂਦਾ ਵਾ। ਤੂੰ ਕਿੱਥੇ ਉਡੀਕਦਾ ਰਵੇਂਗਾ?
ਨਹੀਂ ਮੰਮੀ, ਕੱਲ ਡੈਡੀ ਵੀ ਕਹਿਣ ਡੇ ਸੀ, ਕਹਿੰਦੇ ਇਹਦਾ ਹਿਸਾਬ ਕਿਤਾਬ ਤੂੰ ਹੀ ਰੱਖ, ਮੇਰੇ ਕੋਲ ਨਹੀਂ ਇਹ ਗੱਲ ਜ਼ਿੰਮੇਵਾਰੀਆਂ ਲਈ ਜਾਂਦੀਆਂ ਹੁਣ।
ਨਹੀਂ ਠੀਕ ਆ ਕਿ ਕੋਈ ਗੱਲ ਨਹੀਂ, ਅਸੀਂ ਤਾਂ ਹੁਣ ਇਹ ਆ ਵੀ ਤੁਸੀਂ ਕਮਾਈ ਕਰੋ ਤੇ ਅਸੀਂ ਬਹਿ ਕੇ ਵੇਖੀਏ ਤੁਹਾਡੇ ਵੱਲ।
ਨਹੀਂ ਉੱਦਾਂ ਨਾ ਮੈਂ ਰੁਪਈਆ 50,000 ਨਾ ਡੈਡੀ ਦੇ ਅਕਾਊਂਟ 'ਚ ਪਾਤਾ ਵਾ, ਬਾਹਰ ਅੰਦਰ ਜਾਂਦੇ ਆ ਕਿਤੇ ਲੋੜ ਪੈ ਜਾਂਦੀ ਆ।
ਚੱਲ ਇਹ ਗੱਲ ਤੇ ਤੇਰੀ ਠੀਕ ਵਾ, ਕਿਤੇ ਕੋਈ ਪੁੱਤ ਮੰਗ ਹੀ ਲੈਂਦਾ ਵਾ ਵੀ ਕੋਲ ਪੈਸੇ ਹੈਗੇ ਆ।
ਹਾਂਜੀ। ਹਾਂਜੀ ਹਾਂਜੀ। ਆਹੋ, ਮੇਰੇ ਕੋਲ ਮੰਗਦੇ ਫਿਰਨਗੇ ਫਿਰ, ਬੰਦਾ ਆਪ ਤੇ ਹਾਂ ਕਰ ਦਿੰਦਾ ਵਾ।
ਇਹ ਤੇ ਸਹੀ ਗੱਲ ਆ।
ਸਿਆਣੇ ਆ।
ਚੱਲ ਕੋਈ ਗੱਲ ਨਹੀਂ, ਹਾਂ ਤੇ ਤੇਰੀ ਗੱਲ ਮੈਂ ਮੰਨਦੀ ਆ।
ਹਾਂਜੀ।
ਤੇ ਹੁਣ ਕਣਕ ਕੁਣਕ ਸਾਰੀ ਬੀਜੀ ਗਈ ਆ?
ਹਾਂਜੀ, ਬੀਜੀ ਗਈ ਆ, ਉਹ ਕਰਨੀਆਂ ਨੁੱਕਰਾਂ ਗੁੱਡਣੀਆਂ ਈ, ਉਹ ਗੁੱਡ ਆਇਆ ਵਾ।
ਚੱਲ ਪੁੱਤ, ਕਿਸੇ ਵੇਲੇ ਸ਼ਹਿਰ ਜਾਓ ਤੇ ਸਿਆਲ ਆ ਗਿਆ ਵਾ, ਅਗਮ ਨੂੰ ਵੀ ਕੱਪੜੇ ਲਿਆ ਦੋ ਸਿਆਲ ਵਾਲੇ।
ਲੈ ਆਉਣੇ, ਨਾਲੇ ਉਹਨਾਂ ਦੇ ਕੱਪੜੇ ਲੈਣੇ ਆ ਭੂਆ ਜੀ ਉਹਨਾਂ ਦੇ।
ਆਹ ਨਾਲ ਉਹਨਾਂ ਦੇ ਵੀ ਲੈਣੇ ਆ ਤੇ ਨਾਲੇ ਨਾ ਬੱਚੇ ਨੂੰ ਜਾਂ ਤੇ ਆਉਂਦੀ ਠੰਡ ਲੱਗਦੀ ਆ ਤੇ ਜਾਂ ਜਾਂਦੀ ਠੰਡ ਲੱਗਦੀ ਆ, ਫਿਰ ਸਾਰਾ ਸਿਆਲ ਰੀਂ ਰੀਂ ਕਰਦਾ ਰਹੂਗਾ।
ਹਾਂਜੀ ਹਾਂਜੀ। ਨਹੀਂ ਕੋਈ ਗੱਲ ਨਹੀਂ, ਕੱਲ੍ਹ ਨੂੰ ਜਾ ਕੇ ਨਾ ਪਹਿਲਾਂ ਕੱਪੜੇ ਲੈ ਕੇ ਆਉਂਦੇ ਆ।
ਚੱਲ ਠੀਕ ਆ, ਮੈਂ ਸੰਦੀਪ ਨੂੰ ਵੀ ਕਹਿ ਦਿੰਨੀ ਆ ਵੀ ਟਾਈਮ ਨਾਲ ਕੰਮ ਕਰਨੀ, ਫਿਰ ਲੀੜਾ ਕੱਪੜਾ ਲੈ ਆਵਾਂਗੇ, ਨਾਲੇ ਇਹ ਬਣਾ ਲੂਗੀ ਜਿੱਦਾਂ ਦੇ ਲਿਆਉਣੇ ਹੋਣਗੇ ਇਹਨੇ ਵੀ।
ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ ਹਾਂਜੀ।
ਦਲਜੀਤ, ਹੁਣ ਚਾਹ ਪੀਣੀ ਆ ਕਿ ਰੋਟੀ ਖਾਣੀ ਆ ਤੂੰ ਪਹਿਲਾਂ?
ਹਾਂਜੀ ਮੰਮੀ। ਮੰਮੀ ਪਹਿਲਾਂ ਚਾਹ ਪੀ ਲੈਂਦੇ ਆ। ਬਣੀ ਚਾਹ ਕਿ ਨਹੀਂ?
ਤੂੰ ਚਾਹ ਤੇ ਬਣਾਈ ਹੋਣੀ ਸੰਦੀਪ ਨੇ, ਰੋਟੀ ਵੀ ਬਣਾਈ ਆ।
ਅੱਛਾ।
ਮੈਨੂੰ ਤਾਂ ਸੰਦੀਪ ਨਾ ਕੋਈ ਕੰਮ ਨਹੀਂ ਕਰਨ ਦਿੰਦੀ। ਸਵੇਰੇ ਮੈਂ ਉੱਠ ਕੇ ਆਈ ਹਾਂ ਵੀ ਚੱਲ ਤੇਰੇ ਨਾਲ ਕੰਮ ਕਰਵਾ ਦਿੰਨੀ ਆ।
ਹਾਂਜੀ।
ਨਹੀਂ ਮੰਮੀ ਜੀ, ਮੈਂ ਆਪੇ ਕਰ ਲੈਣਾ। ਤੇ ਮੈਂ ਕਿਹਾ ਮੈਂ ਵੀ ਮੰਜੇ ਤੇ ਬੈਠੀ ਨੇ ਕਿਹੜਾ ਵੱਧ ਜਾਣਾ ਵਾ, ਚੱਲ ਆਟਾ ਉਟਾ ਗੁੰਨ ਦੇ ਤੇ ਫੁਲਕੇ ਮੈਂ ਲਾ ਦਿੰਨੀ ਆ, ਤੂੰ ਸਫਾਈਆਂ ਕਰ ਲਾ। ਫਿਰ ਅਗਮ ਨੇ ਉੱਠ ਜਾਣਾ ਵਾ, ਫਿਰ ਬੱਚਾ ਤੰਗ ਕਰਦਾ ਵਾ।
ਹਾਂਜੀ। ਉਹ ਚਲੋ ਵਧੀਆ ਵਾ ਮੰਮੀ, ਰਲ ਮਿਲ ਕੇ ਕੰਮ ਕਰਦੀਆਂ ਤੇ।
ਆਹੋ ਤੇ ਹੋਰ ਪੁੱਤ, ਜਿਹੜਾ ਕੰਮ ਨਾ ਰਲ ਮਿਲ ਕੇ ਕਰ ਲੈਣਾ ਨਾ, ਉਹਦੇ ਨਾਲ ਦੀ ਰੀਸ ਨੀ ਗੀ। ਜਿਹੜਾ ਹੀ ਰੀਸਾਂ ਕਰਨੀਆਂ ਵਾ, ਆਹ ਮੈਂ ਕੀਤਾ ਉਹ ਉਹ ਕਰੇ, ਉਹ ਗੱਲ ਨਹੀਂ ਬਣਦੀ ਪਰਿਵਾਰ ਵਿੱਚ।
ਉਹਦੇ ਨਾਲ ਦੇ ਘਰ ਚ ਕਪੱਤ ਹੁੰਦਾ ਵਾ।
ਸਹੀ ਗੱਲ ਵਾ। ਚੱਲ ਇੱਥੇ ਪੀਣੀ ਆ ਚਾਹ ਕਿ ਜਾਂ?
ਲਿਆ ਦਿਓ ਮੰਮੀ, ਭੇਜ ਦਿਓ ਸੰਦੀਪ ਨੂੰ।
ਚੱਲ ਮੈਂ ਭੇਜਦੀ ਆ ਸੰਦੀਪ ਨੂੰ।
ਤੁਸੀਂ ਆਰਾਮ ਕਰ ਲਓ, ਭੇਜ ਦਿਓ ਸੰਦੀਪ ਨੂੰ।
ਠੀਕ ਆ।
ਆ ਲਓ ਚਾਹ ਪੀ ਲਓ।
ਲਿਆਂਤੀ ਆ?
ਹਾਂਜੀ, ਤੁਸੀਂ ਚਾਹ ਪਹਿਲਾਂ ਡੈ ਪਏ ਪੀਣ ਤੇ ਰੋਟੀ ਖਾ ਲੈਂਦੇ।
ਬਾਅਦ ਚ ਖਾ ਲੂੰਗਾ, ਅਜੇ ਟਾਈਮ ਕੀ ਹੋਇਆ ਵਾ? ਭੁੱਖ ਹੈ ਨਹੀਂ ਅਜੇ।
ਚਲੋ ਕੋਈ ਗੱਲ।
ਕੀ ਕਰਨ ਡੇ?
ਕੁਝ ਨਹੀਂ, ਰਸੋਈ 'ਚ ਕੰਮ ਕੁਮ ਕਰਕੇ ਹਟੀ ਆ।
ਠੀਕ ਹੈ, ਠੀਕ ਹੈ। ਤੇ ਮੰਮੀ ਹੁਣੀ ਕਹਿਣ ਡੇ ਸੀ ਉਹ ਹਿਸਾਬ ਕਿਤਾਬ ਵੱਲੋਂ, ਤੇ ਕੱਲ ਡੈਡੀ ਨੂੰ ਕਿਹਾ ਸੀ ਮੈਂ ਵੀ ਤੁਸੀਂ ਰੱਖ ਲਓ, ਨਹੀਂ ਤੁਸੀਂ ਆਪਣੇ ਕੋਲ ਰੱਖੋ, ਤੁਹਾਡੇ ਕੋਲ ਚੰਗਾ ਲੱਗਦਾ ਵਾ, ਹੁਣ ਅਸੀਂ ਸਿਆਣੇ ਹੋ ਗਏ ਆ।
ਹਾਂਜੀ। ਅੱਛਾ। ਚਲੋ ਮਰਜ਼ੀ ਫਿਰ ਉਹਨਾਂ ਦੀ।
ਨਹੀਂ ਵਧੀਆ ਵਾ, ਚੱਲ ਕੋਈ ਗੱਲ ਨਹੀਂ, ਡੈਡੀ ਦੇ ਅਕਾਊਂਟ 'ਚ ਪੈਸੇ ਪਾਤੇ ਥੋੜ੍ਹੇ ਜਿਹੇ ਜਿੰਨੀ ਕੁ ਉਹਨਾਂ ਨੂੰ ਲੋੜ ਵਾ। ਬਾਕੀ ਇਹ ਵੀ ਹਿਸਾਬ ਤਾਂ ਮੇਰੇ ਕੋਲ ਹੀ ਸਾਰਾ।
ਚਲੋ ਕੋਈ ਗੱਲ ਨਹੀਂ। ਚਲੋ ਵਧੀਆ ਕੀਤਾ ਤੁਸੀਂ।
ਹਨਾ, ਇਹ ਵੀ ਸਿਆਣਿਆਂ ਨੂੰ ਵੀ ਹੋ ਗਿਆ, ਸਾਡੀ ਇੱਜ਼ਤ ਕਰਦੇ ਆ।
ਹਾਂਜੀ। ਹਾਂਜੀ। ਹਾਂਜੀ।
ਜਿਹੜੀਆਂ ਹੋ ਗਈਆਂ ਗਲਤੀਆਂ ਹੋ ਗਈਆਂ, ਗਲਤੀ ਤਾਂ ਸਾਡੇ ਕੋਲ ਹੋਈ ਹੈ ਨਾ, ਚਾਹੇ ਨਿਆਣਪੁਣੇ 'ਚ ਹੋਈ ਆ, ਘਰੋਂ ਬਾਹਰ ਰਹਿ ਕੇ ਆਪਾਂ ਠੋਕਰਾਂ ਹੀ ਖਾਧੀਆਂ।
ਹਾਂ।
ਵੇਲਾ ਗੁੱਸਾ ਕੀ ਕੋ ਕਰਾ ਦਿੰਦਾ ਵਾ। 1.5 ਸਾਲ ਘਰੋਂ ਬਾਹਰ ਵੀ ਰਹੇ ਆ ਤੇ ਵੇਲਾ ਕੀ ਬਣਦਾ ਰਿਹਾ ਸਾਡੇ ਨਾਲ ਉੱਥੇ।
ਚਲੋ ਮੈਂ ਮੰਨਦੀ ਹਾਂ ਸਾਡੇ ਕੋਲ ਗਲਤੀ ਹੋਈ ਸੀ, ਉਦੋਂ ਮੈਂ ਕੰਮ ਕਾਰ ਕਰ ਲੈਂਦੀ ਤੇ ਇੰਨੀਆਂ ਗੱਲਾਂ ਨਾ ਸੁਣਨੀਆਂ ਪੈਂਦੀਆਂ। ਹੁਣ ਵੀ ਮੈਂ ਕੰਮ ਕਰਦੀ ਆ ਨਾ, ਹੁਣ ਕਿਹੜਾ ਮੈਨੂੰ ਕੋਈ ਗੱਲ ਕਰਦਾ ਵਾ।
ਸੰਦੀਪ, ਹੁਣ ਪੁਰਾਣੀਆਂ ਗੱਲਾਂ ਛੱਡੋ, ਠੀਕ ਹੈ ਨਾ? ਤੇ ਮੰਮੀ ਨਾਲ ਮੈਂ ਗੱਲ ਕਰਨ ਡਿਆ ਸੀ, ਕੱਲ੍ਹ ਨੂੰ ਭੂਆ ਜੀ ਕੋਲ ਚੱਲੀਏ।
ਹਾਂਜੀ। ਅੱਛਾ ਅੱਛਾ।
ਕੱਲ੍ਹ ਨੂੰ ਸ਼ਹਿਰੋਂ ਕੱਪੜੇ ਲੈ ਕੇ ਨਾ ਤੇ ਉੱਧਰ ਨੂੰ ਚੱਲ ਜਾਈਏ।
ਠੀਕ ਆ।
ਉਹਨਾਂ ਦੇ ਕੱਪੜੇ ਲੈ ਲਈਏ, ਨਾਲੇ ਅਗਮ ਦੇ ਕੱਪੜੇ ਲੈਣੇ ਕਹਿੰਦੇ।
ਹਾਂਜੀ ਹਾਂਜੀ, ਉਹ ਤੇ ਲੈਣੇ ਹੀ ਪੈਣੇ ਹੁਣ, ਗਾਂਹ ਸਿਆਲ ਆਉਣ ਡਿਆ ਵਾ।
ਸਿਆਲ ਦੇ ਕੱਪੜੇ ਲੈ ਲਈਏ ਹਨਾ।
ਹਾਂਜੀ।
ਇੱਕ ਗੱਲ ਹੋਰ, ਨਾਲੇ ਲਵਲੀ ਵਾਸਤੇ ਵੀ ਕੋਈ ਕੁੜੀ ਵੇਖੋ, ਨਾਲੇ ਆਪੇ ਹੱਥ ਸਾਰਦਾ ਫਿਰਦਾ ਵਾ, ਕਦੀ ਕਦੋਂ ਰੋਟੀ ਖਾਂਦਾ ਫਿਰਦਾ, ਕਦੀ ਕਦੋਂ।
ਨਹੀਂ, ਇਹ ਗੱਲ ਮੈਂ ਕੀਤੀ ਸੀ ਮੰਮੀ ਨਾਲ, ਮੈਂ ਕਿਹਾ ਆਪਾਂ ਰਿਸ਼ਤਾ ਕਰਾਈਏ ਹੁਣ ਉਹਦਾ।
ਇਹ ਵੀ ਆਪ ਹੋਵੋ ਅੱਗੇ ਹੁਣ, ਠੀਕ ਆ।
ਤੇ ਭੂਆ ਹੁਣਾਂ ਕੋਲ ਜਾਣਾ ਹੀ ਆ ਆਪਾਂ, ਸਾਰੇ ਜਾਣੇ ਬਹਿ ਕੇ ਤੇ ਗੱਲ ਕਰਾਂਗੇ ਫਿਰ।
ਆਹੋ, ਤੇ ਸਾਰੇ ਨੇ ਬਹਿ ਕੇ ਸਲਾਹ ਕਰੀਏ ਤੇ ਉਹਦੇ ਲਈ ਕੁੜੀ ਲੱਭੀਏ ਕੋਈ ਚੰਗੀ ਜੀ।
ਹਾਂਜੀ। ਹਾਂਜੀ ਹਾਂਜੀ, ਚੱਲ ਪੀ ਲਓ ਤੁਸੀਂ।
ਚੰਗਾ ਖਾਨਦਾਨ ਹੋਵੇ ਬਸ।
ਹਾਂਜੀ।
ਚੰਗਾ ਖਾਨਦਾਨ ਹੋਵੇ ਨਾ ਤੇ ਕੁੜੀ ਆਪੇ ਚੰਗੀ ਹੁੰਦੀ ਹੈ।
ਹਾਂਜੀ, ਪੀ ਲਓ ਤੁਸੀਂ ਚਾਹ ਤੇ ਮੈਂ ਵੇਖਾਂ ਫਿਰ ਕੰਮ ਹੋਰ।
ਠੀਕ ਹੈ ਨਾ? ਠੀਕ ਆ। ਅਗਮ ਕਿੱਥੇ ਆ?
ਅਗਮ ਡਿਆ ਖੇਡਣ।
ਅੱਛਾ।
ਪਤਾ ਨੀ ਲਵਲੀ ਭਾਜੀ ਆਏ ਸੀ ਬਾਹਰ, ਉਹਦੇ ਨਾਲ ਨਾ ਚੱਲ ਗਿਆ ਹੋਵੇ।
ਤਾਇਆ ਜੀ, ਪਤਾ ਨਹੀਂ ਘਰ ਹੈ ਵੀ ਹੈ ਕਿ ਨਹੀਂ।
ਆ ਜਾ ਲਵਲੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਹੋਰ ਪੁੱਤ ਕੀ ਹਾਲ ਆ? ਬਹਿ ਜਾ।
ਬੈਠੇ, ਹੋਰ ਸੁਣਾਓ?
ਬਸ ਠੀਕ ਠਾਕ, ਬੜਾ ਵਧੀਆ।
ਹੋਰ ਕੀ ਬਣ ਡਿਆ ਜੀ?
ਬਸ ਬਣਨਾ ਕੀ ਹੈ, ਮੈਂ ਚੱਲਿਆ ਜਰਾ ਅੱਡੇ ਤੱਕ।
ਅੱਛਾ ਅੱਛਾ, ਕੰਮ ਹੀ ਕੋਈ?
ਲਵਲੀ ਜਾਣਾ ਕਿੱਥੇ ਆ, ਬਰਸਨ ਦਾ ਬੀਜ ਲੈਣ ਚੱਲਿਆ ਹਾਂ।
ਹਾਂਜੀ। ਬੀਜਿਆ ਨਹੀਂ ਅਜੇ?
ਉਹ ਬੀਜਿਆ ਸੀ ਪਹਿਲਾਂ ਥੋੜਾ ਸੀ ਤੇ ਮੈਂ ਥੋੜਾ ਜਿਹਾ ਹੋਰ ਬੀਜ ਛੱਡਦੇ ਆ।
ਅੱਛਾ ਅੱਛਾ। ਚੱਲ ਵਧੀਆ ਕੀਤਾ ਕਿ।
ਆਹੋ।
ਤੇ ਦਲਜੀਤ ਕਿਤੇ ਗਿਆ ਉਹ?
ਪਤਾ ਨਹੀਂ ਇੱਥੇ ਕਿਤੇ ਹੋਣਾ ਵਾ ਲਾਗੇ।
ਅੱਛਾ ਅੱਛਾ, ਤੇ ਉਹਦਾ ਠੀਕ ਹੀ ਆ ਨਾ ਹੁਣ ਮਾਹੌਲ ਚਾਲ ਘਰ ਦਾ?
ਨਹੀਂ, ਹੁਣ ਤੇ ਠੀਕ ਆ ਕੰਮ।
ਅੱਛਾ ਅੱਛਾ।
ਹੁਣ ਤੇ ਨੂੰਹ ਰਾਣੀ ਵੀ ਭੱਜ ਭੱਜ ਕੇ ਕੰਮ ਕਰਦੀ ਆ ਤੇ ਮੁੰਡਾ ਵੀ।
ਠੀਕ ਆ। ਉਹ ਆਹੋ, ਚਲੋ ਉੱਥੇ ਰਹਿਣ ਨਾਲ ਹੀ ਸੋਝੀ ਆ ਗਈ ਸਹੀ ਇਹਨਾਂ ਨੂੰ।
ਓਏ ਆਹੋ, ਅਕਲ ਆਈ ਹੈ ਟਿਕਾਣੇ ਥੋੜੀ ਜੀ।
ਤਾਇਆ ਜੀ, ਘਰ ਵਿੱਚ ਖੁਸ਼ੀ ਦਾ ਮਾਹੌਲ ਹੋਏ ਨਾ ਤੇ ਫੇਰ ਹੀ ਟਾਈਮ ਪਾਸ ਹੁੰਦਾ ਵਾ।
ਨਹੀਂ, ਹੁਣ ਤੇ ਸਾਰਾ ਟੱਬਰ ਪੂਰਾ ਖੁਸ਼ ਵਾਂ ਤੇ ਭੱਜ ਭੱਜ ਕੇ ਕੰਮ ਕਰਨ ਡੇ ਦੋਵੇਂ ਜੀ।
ਓਏ ਆਹੋ, ਚਲੋ ਵਧੀਆ ਹੋ ਗਿਆ ਵਾ ਜੋ ਵੀ ਹੋ ਗਿਆ ਵਾ। ਤੇ ਨਾਲੇ ਨਾ ਮੈਂ ਕੰਮ ਆਇਆ ਸੀ ਤੁਹਾਡੇ ਵੱਲ ਇੱਕ।
ਹਾਂਜੀ, ਦੱਸੋ।
ਤੇ ਮੈਂ ਥੋੜੀ ਰਹਿ ਗਈ ਹੈ ਛੁੱਟੀ ਮੇਰੀ।
ਅੱਛਾ।
ਤੇ ਚੱਲ ਜਾਣਾ ਵਾ ਮੈਂ।
ਠੀਕ ਆ।
ਤੇ ਪੈਲੀ ਪੂਲੀ ਕਿੱਦਾਂ ਠੇਕੇ ਤੇ ਵਾਲੋਗੇ ਫਿਰ ਤੁਸੀਂ?
ਪੈਲੀ ਤੇ ਚੱਲ ਵਾਹ ਲਾਂਗੇ।
ਹਾਂਜੀ।
ਇਹ ਆ ਵੀ ਜੇ ਤੇਰਾ ਇਰਾਦਾ ਹੋਰ ਕਿਸੇ ਨੂੰ ਦੇਣ ਦਾ ਹੈਗਾ ਤਾਂ ਵੀ ਵੇਖ ਲਾ।
ਉਹ ਹੋਰ ਤਾਇਆ ਜੀ ਕਿਹਨੂੰ ਦੇਣੀ ਆ, ਵੱਟ ਨਾਲ ਵੱਟ ਸਾਂਝੀ ਤੇ ਸਾਡੀ ਆਪਣੀ ਆ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਚੱਲ ਹੁੰਦਾ ਹੀ ਆ ਕਿਸੇ ਵੇਲੇ।
ਉਹ ਨਹੀਂ ਨਹੀਂ, ਤੁਸੀਂ ਵਾਲੋਗੇ।
ਲੈ ਮੇਰਾ ਪੋਤਾ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਹੋਰ ਲਵਲੀ, ਕੀ ਹਾਲ ਚਾਲ ਆ?
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ। ਕਾਹਦੀਆਂ ਸਲਾਹਾਂ ਕਰਨ ਡਏ ਜੇ ਪਿਓ ਪੁੱਤ ਤੁਸੀਂ?
ਉਹ
ਸਲਾਹਾਂ ਕਾਹਦੀਆਂ ਕਰਨੀਆਂ, ਇਹੋ ਪੈਲੀ ਪੁਲੀ ਦੀਆਂ ਕਰਨ ਦੇ ਵੀ ਮੇਰੀ ਥੋੜੀ ਰਹਿ ਗਈ ਹੈ ਛੁੱਟੀ, ਤੇ ਮੈਂ ਚੱਲ ਵਾਹ ਵੂ ਲਿਓ ਤੁਸੀਂ।
ਲੈ ਛੁੱਟੀ ਥੋੜੀ ਰਹਿ ਗਈ ਆ, ਕਿਤੇ ਮੰਗਣੀ ਮੁੰਗਣੀ ਤਾਂ ਕਰਾ।
ਮੰਗਣੀ ਮੁੰਗਣੀ ਹੁਣ ਤੁਸੀਂ ਵੇਖਣੀ।
ਨਹੀਂ ਕੋਈ ਗੱਲ ਨਹੀਂ, ਮੈਂ ਕਹਿੰਨੀ ਆ ਸੰਦੀਪ ਨੂੰ, ਵੇਖ ਜੇ ਕੋਈ ਰਿਸ਼ਤੇਦਾਰਾਂ 'ਚ ਕੁੜੀ ਹੈਗੀ ਐ ਤੇ।
ਉਹ ਮੈਂ ਤੇ ਇਹ ਆਨਾ ਵਾ ਚੱਲ ਅਗਲੀ ਛੁੱਟੀ ਕਰਾ ਲਾਂਗੇ।
ਨਹੀਂ ਲਵਲੀ, ਮੰਗਣੀ ਹੋਈ ਹੋਊਗੀ ਨਾ, ਅਗਲੀ ਛੁੱਟੀ ਆਉਂਦਿਆਂ ਹੀ ਵਿਆਹ ਕਰ ਦੇਣਾ ਵਾ। ਫਿਰ ਘੁੰਮ ਫਿਰ ਲਓਗੇ 2 ਮਹੀਨੇ।
ਚਲੋ ਵੇਖ ਲਓ ਤਾਈ ਜੀ, ਜਿੱਦਾਂ ਤੁਹਾਡਾ ਜੀ ਕਰਦਾ ਵਾ।
ਕੋਈ ਨਹੀਂ ਪੁੱਤ, ਭਾਬੀ ਤੇਰੀ ਨੂੰ ਆਨੀ ਆ ਕੋਈ ਕੁੜੀ ਲੱਭ, ਜੇ ਨਾ ਹੋਊ ਨਾ ਹੋਰ ਕਿਸੇ ਭੈਣ ਭਰਾ ਨੂੰ ਫੋਨ ਕਰਾਂਗੇ, ਮੰਗਣੀ ਤੇਰੀ ਕਰਕੇ ਘੱਲਣਾ ਵਾ ਤੈਨੂੰ।
ਲਵਲੀ ਐਰਕਾਂ ਪੁੱਤ ਤੈਨੂੰ ਇਦਾਂ ਨਹੀਂ ਜਾਣ ਦੇਣਾ।
ਨਾਲੇ ਹੁਣ ਨਾ ਪੁੱਤ ਉਮਰ ਹੋਈ ਆ ਤੇ ਟਾਈਮ ਨਾਲ ਜਿਹੜਾ ਕੰਮ ਹੋ ਜੇ ਨਾ, ਉਹਦੇ ਨਾਲ ਦੀ ਰੀਸ ਨੀ ਗੀ।
ਚਲੋ ਵੇਖ ਲਓ ਤਾਇਆ ਜੀ ਫਿਰ। ਹਾਂਜੀ। ਉੱਦਾਂ ਨਾ
ਅਗਲੀ ਵਾਰ ਜਦੋਂ ਤੂੰ ਛੁੱਟੀ ਆਏਗਾ ਨਾ ਤੇ ਆਉਂਦਾ ਫਿਰ ਵਿਆਹ ਕਰ ਦਾਂਗੇ।
ਜੋਬਨ ਭਾਜੀ ਨਾਲ ਵੀ ਹੋਈ ਮੇਰੀ ਗੱਲ, ਉਹ ਵੀ ਇਹੋ ਗੱਲ ਕਹਿਣ ਡੇ ਤੇ ਮੈਂ ਕਿਹਾ ਵੇਖ ਲਓ ਸਾਰੇ ਜਣੇ ਸਲਾਹ ਕਰਕੇ ਜਿੱਦਾਂ ਤੁਹਾਨੂੰ ਰੋਕ ਆਉਂਦਾ ਵਾ।
ਪਤਾ ਕੀ, ਦੋਵੇਂ ਭਰਾ ਨਾ ਆਪਣੇ ਘਰ ਰੁੱਝੋਗੇ, ਸਾਡਾ ਵੀ ਫਿਕਰ ਮੁੱਕ ਜੂਗਾ।
ਉਹ ਆਹੋ, ਉਹ ਤੇ ਹੈ ਹੀ ਆ। ਤੇ ਮੈਂ ਨਾ ਆਇਆ ਸੀ ਉਹ ਕੰਮ ਹੀ ਪੈਲੀ ਵੱਲੋਂ, ਤੇ ਕਿੱਦਾਂ ਕਰਨੀ ਆ ਵੇਖ ਲਓ ਤੁਸੀਂ ਸਲਾਹ ਕਰਕੇ।
ਹੂੰ।
ਵਾਹ ਹੀ ਲਿਓ ਤੁਸੀਂ, ਸਲਾਹ ਕਾਹਦੀ ਕਰਨੀ ਆ।
ਸਲਾਹ ਵਾਹ ਹੀ ਲੈਨੇ ਫਿਰ ਕੀ ਕਰਨਾ।
ਆਹੋ, ਹੋਰ ਵੀ ਕਿਸੇ ਨੂੰ ਦੇਣੀ ਆ।
ਚੱਲ ਪੁੱਤ, ਇਹ ਤੇਰੀ ਮਰਜ਼ੀ ਆ, ਜੇ ਤੁਹਾਨੂੰ ਦੇਣੀ ਆ, ਘਰ ਦੀ ਚੀਜ਼ ਘਰ ਵਿੱਚ ਰਹਿ ਜੂਗੀ।
ਹਾਂਜੀ। ਤੇ ਮੈਂ ਨਾ ਜਾਂਦਾ, ਮੈਨੂੰ ਮਾੜਾ ਜਿਹਾ ਕੰਮ ਸੀ, ਮੈਂ ਤੇ ਜਾਂਦਾ ਜਾਂਦਾ ਰੁਕ ਗਿਆ ਇੱਥੇ, ਮੈਂ ਕਿਹਾ ਚੱਲ ਤਾਈ ਹੁਣ ਮਿਲ ਜਾਣਾ ਵਾ।
ਲੈ ਦੱਸ, ਜਦੋਂ ਆਉਣਾ ਵਾ ਏਦਾਂ ਹੀ ਚੱਲ ਜਾਂਦਾ ਵਾ, ਭੱਜਾ ਦੌੜਾ ਹੀ ਆਉਣਾ ਵਾ। ਮੈਂ ਚਾਹ ਦਾ ਕੱਪ ਬਣਾਉਣੀ ਆ, ਚਾਹ ਤੇ ਪੀ ਲਾ।
ਉਹ ਤਾਈ ਜੀ ਮਾੜੀਆਂ ਜਿਹੀਆਂ ਨਾ ਕਾਪੀਆਂ ਕਰਾਉਣੀਆਂ ਵਾ ਉੱਥੋਂ ਮੈਂ, ਤੇ ਮੈਂ ਆ ਗਿਆ ਬਸ ਕਰਾ ਕੇ।
ਮੈਂ ਬਣਾਵਾਂ ਤੇਰੇ ਆਉਂਦੇ ਨੂੰ ਚਾਹ?
ਕੋਈ ਗੱਲ ਨਹੀਂ, ਤੁਸੀਂ ਬਣਾ ਲਓ, ਮੈਂ ਆਉਣਾ ਵਾ।
ਚੱਲ ਠੀਕ ਆ, ਛੇਤੀ ਆ ਜੀ ਫਿਰ।
ਆਹੋ, ਆਉਣਾ।
ਮੈਂ ਵੀ ਇਹ ਗੱਲ ਸੋਚਣ ਡਈ ਹਾਂ ਵੀ ਲਵਲੀ ਦੀ ਮੰਗਣੀ ਕਰ ਹੀ ਦਈਏ ਤੇ ਆਉਂਦਿਆਂ ਹੀ ਨਾ ਜਦੋਂ ਛੁੱਟੀ ਆਊਗਾ ਵਿਆਹ ਕਰ ਦਾਂਗੇ ਫਿਰ।
ਉਹ ਤਾਂ ਵਿਚਾਰਾ ਕਹਿਣ ਡਿਆ ਕਿ ਜਿੱਦਾਂ ਤੁਸੀਂ ਕਰਨੀ ਉਦਾਂ ਕਰ ਲਓ।
ਚੱਲ ਘਰ ਬਾਰ ਵੀ ਇਹਦਾ ਬਣਿਆ ਵਾ ਹੁਣ, ਸਾਰੇ ਕੰਮ ਹੋਏ ਆ, ਹੁਣ ਵਿਆਹ ਹੀ ਰਹਿੰਦਾ ਵਾ, ਚੱਲ ਵਿਆਹ ਹੋ ਜੂ।
ਨਹੀਂ ਹੁਣ ਤੇ ਸਾਰੇ ਕੰਮ ਵਧੀਆ ਵਾ।
ਨਹੀਂ ਨਹੀਂ, ਵਧੀਆ ਵਾ, ਚੱਲ ਕੁੜੀ ਵੀ ਆਪਣੇ ਘਰ ਸੌਖੀ ਆ।
ਤੇ ਮੇਰੀ ਗੱਲ ਸੁਣ, ਹੁਣ ਪੈਲੀ ਦਾ ਕਿੱਦਾਂ ਕਰਨੀ ਆ ਫਿਰ?
ਪੈਲੀ ਹੁਣ ਕਹਿਣ ਡਿਆ ਤਾਂ ਵਾਹ ਲਓ, ਵੱਟ ਨਾ ਵੱਟ ਸਾਂਝੀ ਆ। ਜੇ ਕੋਈ ਉਦਾਂ ਦਾ ਆ ਗਿਆ ਲਾਗੇ ਫਿਰ ਪਾਣੀ ਧਾਣੀ ਤੋਂ ਹੀ ਰੌਲਾ ਰੱਪਾ ਰਹਿੰਦਾ ਹੁੰਦਾ ਵਾ, ਉਹ ਗੱਲ ਨਹੀਂ ਬਣਦੀ ਹੁੰਦੀ।
ਗੱਲ ਤੇ ਤੇਰੀ ਸਹੀ ਆ, ਚੱਲ ਉਹਨੂੰ ਕਹਿ ਦਿੰਦੇ ਆ ਫਿਰ ਵੀ ਅਸੀਂ ਵਾਹ ਲਾਂਗੇ।
ਠੇਕਾ ਹੀ ਆ, ਦੇ ਛੱਡਿਓ ਇਹਨੂੰ ਤੁਸੀਂ, ਜੋ ਬਣਦਾ ਇਹਦਾ। ਇਹਨੂੰ ਪੁੱਛ ਲਿਓ ਵੀ ਪਹਿਲਾਂ ਲੈਣਾ ਵਾ ਕਿ ਛੁੱਟੀ ਆਏਗਾ ਤੇ ਫੇਰ ਲੈਣਾ ਵਾ, ਇਹਦੀ ਮਰਜ਼ੀ ਆ।
ਉਹ ਚੱਲ ਜਦੋਂ ਛੁੱਟੀ ਆਊਗਾ ਫਿਰ ਦੇ ਦਾਂਗੇ।
ਵੇਖ ਲਓ, ਸਿਰ ਤੋਂ ਭਾਰ ਹੀ ਲੱਥਦਾ ਵਾ। ਜੇ ਹੁਣ ਵੀ ਆਂਦਾ ਵਾ ਨਾ ਤੇ ਝੋਨੇ ਦੇ ਪੈਸੇ ਤੇ ਦਲਜੀਤ ਕੋਲ ਹੈਗੇ ਹੀ ਆ, ਤੇ ਦੇ ਕੇ ਤੇ ਚੱਲ ਤੁਹਾਡੇ ਸਿਰ ਤੋਂ ਭਾਰ ਲੱਥ ਜੂਗਾ, ਗਾੜੀ ਹੋਰ ਕੋਈ ਕੰਮ ਕਰਨ ਵਾਲੇ ਬਣਾਂਗੇ।
ਚੱਲ ਮੈਂ ਉਹਨੂੰ ਪੁੱਛਦਾ ਵਾਂ ਦਲਜੀਤ ਨੂੰ ਕਿ ਝੋਨੇ ਦੇ ਪੈਸੇ ਤੇਰੇ ਕੋਲ ਕਿੰਨੇ ਕੁ ਆ
ਆਹੋ, ਠੇਕਾ ਦੇ ਦਿਓ ਤੁਸੀਂ, ਫੇਰ ਅਗਲਾ ਸੋਚੂਗਾ ਜੇ ਮੈਂ ਇਹਨਾਂ ਨੂੰ ਹੱਥ ਫੜਾਇਆ ਤੇ ਬਾਂਹ ਹੀ ਫੜ ਲਈ ਇਹਨਾਂ ਨੇ।
ਤੇ ਉਹਦਾ ਠੇਕਾ ਦੇ ਦਿੰਦੇ ਫਿਰ।
ਜੇ ਇਹਨਾਂ ਨੂੰ ਮੈਂ ਠੇਕੇ ਤੇ ਦੇਣ ਡਿਆ ਵਾਂ ਪੈਲੀ ਤੇ ਪੈਸੇ ਤੇ ਦਿੰਦੇ, ਇਹਨਾਂ ਨੇ ਤਾਂ ਨਾਂ ਹੀ ਨਹੀਂ ਲਿਆ। ਭਾਵੇਂ ਅਗਲਾ ਲਵੇ ਤੇ ਭਾਵੇਂ ਨਾ ਲਵੇ, ਆਣ ਕੇ ਲਵੇ, ਪਰ ਤੁਹਾਡਾ ਫਰਜ਼ ਵਾ ਕਹਿਣ ਦਾ।
ਚੱਲ ਕੋਈ ਨਹੀਂ ਕਹਿ ਦਿੰਦੇ ਆ, ਦਲਜੀਤ ਬਾਹਰੋਂ ਆਉਂਦਾ ਉਹਨੂੰ ਮੈਂ ਕਹਿੰਦਾ ਵਾਂ।
ਚਲੋ ਠੀਕ ਵਾ, ਦਲਜੀਤ ਨਾਲ ਵੀ ਇੱਕ ਵਾਰ ਸਲਾਹ ਕਰ ਲਿਓ ਵੀ ਲਵਲੀ ਆਇਆ ਸੀ ਤੇ ਆਹ ਗੱਲ ਕਹਿੰਦਾ ਸੀਗਾ, ਕੱਲ ਨੂੰ ਫੇਰ ਨਾ ਕਵੇ ਮੈਨੂੰ ਪੁੱਛਿਆ ਨਹੀਂ।
ਤੈਨੂੰ ਵੀ ਇਸ ਗੱਲ ਦਾ ਪਤਾ ਵੀ ਸਾਰੇ ਪੈਸੇ ਤੇ ਉਹਦੇ ਕੋਲ ਹੀ ਆ।
ਚਲੋ ਤੁਹਾਡਾ ਤੇ ਦੱਸਣ ਦਾ ਫਰਜ਼ ਹੈਗਾ ਵਾ ਨਾ, ਤੇ ਚੀਜ਼ ਤੇ ਇਹਨਾਂ ਦੀ ਬਣਨੀ ਆ।
ਚੱਲ ਆਉਂਦਾ ਨਾ ਬਾਹਰੋਂ ਤੇ ਫਿਰ ਮੈਂ ਕਰਦਾ ਉਹਦੇ ਨਾਲ ਗੱਲ।
ਚਲੋ ਠੀਕ ਆ, ਮੈਂ ਵੀ ਚਾਹ ਬਣਾ ਲਾਂ, ਕਹਿਣ ਡਿਆ ਮੈਂ ਆ ਜਾਣਾ ਹੁਣੇ।
ਚੱਲ ਬਣਾ ਲਾ, ਬਣਾ ਲਾ। ਦਲਜੀਤ, ਉਰੇ ਆ ਮੇਰਾ ਪੁੱਤ, ਗੱਲ ਸੁਣਾ।
ਹਾਂਜੀ ਡੈਡੀ ਜੀ।
ਕੀ ਕਰਨ ਡਿਆ ਆਲੂਆਂ 'ਚ?
ਉਹ ਘਾਹ ਜਿਹਾ ਸੀ ਮਾੜਾ ਜਿਹਾ, ਮੈਂ ਪੁੱਟਦਾ ਵਾਂ।
ਅੱਛਾ ਅੱਛਾ।
ਹਾਂਜੀ।
ਉਹ ਤੇਰੇ ਨਾਲ ਮੈਂ ਸਲਾਹ ਕਰਨੀ ਸੀ।
ਹਾਂਜੀ।
ਵੀ ਲਵਲੀ ਆਇਆ ਸੀ ਘਰ।
ਅੱਛਾ।
ਤੇ ਕਹਿੰਦਾ ਮੇਰੀ ਛੁੱਟੀ ਰਹਿ ਗਈ ਥੋੜੀ ਤੇ ਮੈਂ ਚੱਲ ਜਾਣਾ ਵਾ।
ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਪੈਲੀ ਮੇਰੀ ਨਾ ਠੇਕੇ ਤੇ ਵਾਹ ਲਓ ਤੁਸੀਂ।
ਜਿਹੜਾ ਪਹਿਲਾਂ ਬੰਦਾ ਵਾਹੁੰਦਾ ਸੀ?
ਕੋਈ ਉਹਨੇ ਖਰੇ ਛੱਡਤੀ ਆ।
ਅੱਛਾ ਅੱਛਾ, ਹੋ ਗਿਆ ਹੋਣਾ ਟਾਈਮ ਪੂਰਾ ਹੋ ਗਿਆ ਹੋਣਾ।
ਆਹੋ।
ਕਿੱਦਾਂ ਕਰਨੀ, ਵਾਹ ਲਈਏ ਫਿਰ?
ਤੇ ਵਾਹ ਲਈਏ ਮੇਰਾ ਇਰਾਦਾ।
ਅੱਛਾ, ਕੋਈ ਗੱਲ ਨਹੀਂ, ਵਾਹ ਲੈਂਦੇ ਫਿਰ।
ਤੇ ਮੇਰੀ ਗੱਲ ਸੁਣ, ਝੋਨੇ ਦਾ ਪੈਸਾ ਕੋਈ ਬਚਿਆ ਵਾ? ਉਹਨੂੰ ਥੋੜਾ ਬਹੁਤਾ ਦੇ ਛੱਡੀਏ ਠੇਕਾ।
ਪੈਸੇ ਹੈਗੇ ਮੇਰੇ ਕੋਲ।
ਹੈਗੇ ਆ?
ਹਾਂਜੀ।
ਜੇ ਤੇ ਪੂਰੇ ਦੇਣ ਜੋਗੇ ਹੈਗੇ ਤੇ ਠੀਕ ਆ, ਨਹੀਂ ਤੇ ਅੱਧੇ ਹੁਣ ਦੇ ਦਈਏ, ਅੱਧੇ ਫਿਰ ਬਾਅਦ ਚ ਦੇ ਦਾਂਗੇ।
ਨਹੀਂ, ਪੈਸੇ ਹੈਗੇ ਕੋਲ, ਮੁੰਡੇ ਨੂੰ ਆਪਾਂ ਸਾਰੇ ਪੈਸੇ ਦੇਣੇ ਆ।
ਮੈਂ ਤਾਂ ਉਹਨੂੰ ਆਖਿਆ ਸੀ।
ਹਾਂਜੀ।
ਮੈਂ ਵੀ ਜੇ ਹੋਰ ਕਿਸੇ ਨੂੰ ਦੇਣੀ ਤਾਂ ਤਾਂ ਵੀ ਵੇਖ ਲਾ। ਨਹੀਂ ਨਹੀਂ ਤਾਇਆ ਜੀ, ਤੁਹਾਡੇ ਨਾਲ ਬੰਨੇ ਨਾਲ ਬੰਨਾ ਸਾਂਝਾ ਵਾ ਤੇ ਹੋਰ ਵੀ ਤੇ ਮੈਂ ਕਿਸੇ ਨੂੰ ਦੇਣੀ ਆ।
ਨਹੀਂ, ਉਹ ਤਾਂ ਆਪਾਂ ਹੀ ਮੰਮੀ ਮਾੜੀ ਕਰਦੀ ਰਹੀ ਉਹਦੇ ਨਾਲ, ਉਹ ਤਾਂ ਬੰਦਾ ਚੰਗਾ ਸੀ।
ਓਏ ਆਹੋ।
ਹਨਾ?
ਤੇ ਹੁਣ ਮੰਮੀ ਫਿਰ ਤੇਰੀ ਕਹਿੰਦੀ ਵੀ ਨਹੀਂ, ਜੇ ਹੋਰ ਕੋਈ ਆ ਗਿਆ ਤੇ ਫਿਰ ਕਪੱਤ ਹੋਊਗਾ।
ਨਹੀਂ। ਨਹੀਂ।
ਪਾਣੀ ਪੂਣੀ ਤੋਂ।
ਹੋਰ ਕਿਹਨੂੰ ਕਿਉਂ ਆਉਣ ਦੇਣਾ ਆਪਾਂ, ਉਹ ਪੈਸੇ ਦੇ ਦੇਣੇ ਸਾਰਿਆਂ ਨੂੰ ਜਿੰਨੇ ਬਣਦੇ ਆ।
ਤੇ ਮੈਂ ਕਿਹਾ ਚੱਲ ਮੈਂ ਦਲਜੀਤ ਨਾਲ ਕਰ ਲੈਣਾ ਸਲਾਹ, ਜੇ ਹੈਗੇ ਆ ਤੇ ਫਿਰ ਦੇ ਦਈਏ ਉਹਨੂੰ।
ਮੈਂ ਕਢਵਾ ਕੇ ਲਿਆ ਦੇਣਾ ਸਵੇਰੇ ਤੁਹਾਨੂੰ, ਤੁਸੀਂ ਦੇ ਦਿਓ ਆਪ ਹੀ। ਸਿਆਣੀ ਹੱਥੀਂ ਫੜਾ ਦਿਓ, ਠੀਕ।
ਚੱਲ ਫਿਰ ਮੈਨੂੰ ਕਹਿ ਦੇਣਾ ਵੀ ਤੂੰ ਆਣ ਕੇ ਤੇ ਪੈਸੇ ਲੈ ਜਾ ਸਾਡੇ ਕੋਲ।
ਹਾਂਜੀ। ਕੋਈ ਗੱਲ ਨਹੀਂ, ਮੈਂ ਸਵੇਰੇ ਕਢਾ ਕੇ ਲਿਆਉਂਗਾ, ਫਿਰ ਤੁਹਾਨੂੰ ਦੇ ਦੂੰਗਾ, ਠੀਕ ਆ?
ਚੱਲ ਠੀਕ ਆ।
ਡੈਡੀ ਜੀ।
ਹਾਂਜੀ।
ਲਵਲੀ ਨੇ ਚੱਲ ਜਾਣਾ, ਮੇਰੇ ਨਾਲ ਗੱਲ ਕੀਤੀ ਨਹੀਂ ਉਹਨੇ।
ਓਏ ਉਹਨੇ ਚੱਲ ਜਾਣਾ ਵਾ।
ਹਾਂਜੀ।
ਤਾਂ ਹੀ ਆਇਆ ਸੀ ਨਾ ਘਰ।
ਤੇ ਵਿਆਹ ਨਹੀਂ ਕਰਨਾ ਉਹਦਾ?
ਓਏ ਉਹ ਤੇ ਤੇਰੀ ਮੰਮੀ ਨੇ ਉਹਨੂੰ ਕਿਹਾ ਵਾ।
ਹਾਂਜੀ।
ਵੀ ਪੁੱਤ ਅਸੀਂ ਤੈਨੂੰ ਇਦਾਂ ਨਹੀਂ ਜਾਣ ਦੇਣਾ, ਤੇਰੀ ਮੰਗਣੀ ਮੁੰਗਣੀ ਕਰ ਦੇਣੀ ਅਸੀਂ।
ਅੱਛਾ।
ਤੇ ਜਦੋਂ ਅਗਲੀ ਛੁੱਟੀ ਆਏਗਾ ਨਾ ਤੇ ਨਾਲ ਹੀ ਫਿਰ ਵਿਆਹ ਕਰ ਦਾਂਗੇ।
ਉਹ ਚੱਲ ਇਹ ਆ, ਮੰਗਣੀ ਹੋ ਜੂਗੀ ਨਾ ਤੇ ਆਉਂਦਿਆਂ ਵਿਆਹ ਹੋ ਜੂਗਾ।
ਓਏ ਆਹੋ।
ਹਨਾ?
ਹੁਣ ਮੰਨ ਤੇ ਗਿਆ ਵਾ।
ਡੈਡੀ, ਸਾਨੂੰ ਸੋਚਣਾ ਪੈਣਾ ਉਹਦਾ, ਤੁਹਾਨੂੰ ਪਤਾ ਤਾਂ ਹੈਗਾ ਹੀ।
ਤੂੰ ਕਹਿ ਸੰਦੀਪ ਨੂੰ ਵੀ ਆਪਣੇ ਪੇਕਿਆਂ ਤੋਂ ਕਰਾ ਹਾਂ ਰਿਸ਼ਤਾ, ਮੁੰਡਾ ਤੇ ਚੰਗਾ ਪੜਿਆ ਲਿਖਿਆ ਹੈਗਾ, ਉਹ ਨਾਲੇ ਕਮਾਊ ਹੈਗਾ ਵਾ, ਘਰ ਬਾਰ ਬਣਿਆ ਇਹਦਾ।
ਚਲੋ ਕੋਈ ਨਹੀਂ, ਮੈਂ ਜਾ ਕੇ ਕਹਿਣਾ ਵਾ ਤੇ ਰਿਸ਼ਤਾ ਕਰਾਈਏ ਉਹਦਾ, ਠੀਕ ਆ?
ਹੈ ਨਹੀਂ ਇਹਦੀ ਚਾਚੇ ਤਾਏ ਦੀ ਕੁੜੀ ਕੋਈ?
ਚਾਚੀ ਤਾਈ ਦੀ ਨਹੀਂ ਹੈਗੀ, ਉਹਦਾ ਰਿਸ਼ਤੇਦਾਰਾਂ ਦੇ ਹੈਗੀ ਇਹਨਾਂ ਦੀ ਕੁੜੀਆਂ।
ਆਹੋ, ਕਰ ਹਾਂ ਗੱਲ ਉਹਦੇ ਨਾਲ, ਸੰਦੀਪ ਨਾਲ।
ਹਾਂਜੀ।
ਤੇ ਫਿਰ
ਕੋਈ ਗੱਲ ਨਹੀਂ, ਕਰਵਾ ਦਿੰਦੇ ਆ।